ਸਤਨਾਮ ਸ੍ਰੀ ਵਾਹਿਗੁਰੂ ਜੀ ਸੋਰਠ ਮਹਲਾ ਪੰਜਵਾਂ 함ਰੀ ਗੰਤਨ ਗਣੀਆ ਕਾਈ ਆਪਣਾ ਵਿਦਵਸਾਨਾ ਖਾਤ ਦੇਰਾ ਕੀ ਕਰੀ ਅਪਣੇ ਸਦਾ ਸਦਾ ਰੰਗੁ ਮਾਣ ਹਮਰੀ ਰਣਤਨ ਗਨਿਆ ਕਾਏ ਆਪਣਾ ਮੇ ਤਪਸਾਣ ਹਾਥ ਦੇ ਰਖੇ ਦਰੀ ਅਪਨੇ ਸਦਾ ਸਦਾ ਰੰਗੁ ਮਾਣ ਸਦਾ ਸਹਬ ਸਦ ਮਿਰਵਾ ਬੰਦ ਪਾਇਆ ਮੇਰੇ ਸਤਗੁਰੂ ਪੂਰੇ ਹੋਈ ਸਰਬ ਕਲਿਆੜ ਰਹਾ ਜੀਉ ਪਾਏ ਬਿਨ ਜਨ ਸਾਜਿਆ ਦਿੱਤਾ ਪੈਨੜਾੜ ਆਪਣੇ ਦਾਸ ਕੀ ਆਪੈ ਜਰਾਖੀ ਨਾਨਕ ਸਤਿਗੁਰੂ ਜੀਉ ਪਾਏ ਬਿਨਜਨ ਸਾਜਿਆ ਦਿੱਤਾ ਪੈਨਨ ਖਾਣ ਆਪਣੇ ਦਾਸ ਕੀ ਆਪਹਿ ਰੱਖੀ ਨਾਨਕ ਸਤਿਗੁਰ ਵਾਰ ਵਾਹਿਗੁਰੂ ਦੀ ਤਾ ਖਰਸ਼ਾ ਵਾਹਿਗੁਰੂ ਦੀ ਕੀ ਫਤਿਹ